P eighteen news ਦੇਖ ਰਹੇ ਹੋ ਤੁਸੀਂ, ਮੈਂ ਹਾਂ ਤਮੰਨਾ ਬੇਦੀ। ਤਾਂ ਆਨਲਾਈਨ ਗੇਮਿੰਗ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਆਨਲਾਈਨ ਗੇਮਿੰਗ ਨੂੰ ਕੰਟਰੋਲ ਕਰਨ ਦੇ ਲਈ ਇੱਕ ਬਿੱਲ ਲਿਆਂਦਾ ਗਿਆ ਹੈ। ਇਸ ਬਿੱਲ ਦਾ ਮੁੱਖ ਮਕਸਦ ਆਨਲਾਈਨ ਗੇਮਿੰਗ ਨੂੰ ਕੰਟਰੋਲ ਕਰਨਾ ਹੈ। ਆਖਰ ਕੀ ਹੈ ਇਹ ਬਿੱਲ? ਦੱਸ ਦਈਏ ਕਿ Online Gaming Promotion and Regulation Bill ਦੋ ਹਜ਼ਾਰ ਪੱਚੀ, ਜਿਸ ਨੂੰ ਕਿ ਲੋਕ ਸਭਾ ਦੇ ਵਿੱਚ ਪਾਸ ਕਰ ਦਿੱਤਾ ਗਿਆ। ਇਸ ਬਿੱਲ ਦੇ ਨਾਲ ਆਨਲਾਈਨ ਗੇਮ ਨੂੰ ਕੰਟਰੋਲ ਕੀਤਾ ਜਾਵੇਗਾ ਤੇ ਕੋਈ ਵੀ ਆਨਲਾਈਨ ਗੇਮਸ ਜਿਸ ਦੇ ਨਾਲ ਲੋਕ ਪੈਸਾ ਕਮਾਉਂਦੇ ਨੇ, ਉਹਨਾਂ ਤੇ ਹੁਣ ਰੋਕ ਲਗਾ ਦਿੱਤੀ ਜਾਵੇਗੀ। ਪੇਸ਼ ਕੀਤੇ ਗਏ ਇਸ ਬਿੱਲ ਦੇ ਵਿੱਚ ਇਸ਼ਤਿਹਾਰ ਦੇਣ ਵਾਲਿਆਂ, ਆਨਲਾਈਨ ਗੇਮਿੰਗ ਨੂੰ ਪ੍ਰਮੋਟ ਕਰਨ ਵਾਲਿਆਂ ਅਤੇ ਅਜਿਹੀਆਂ ਖੇਡਾਂ ਦਾ ਵਿੱਤੀ ਸਮਰਥਨ ਕਰਨ ਵਾਲਿਆਂ ਨੂੰ ਹੁਣ ਸਜ਼ਾ ਦਾ ਸਾਹਮਣਾ ਕਰਨਾ ਪਵੇਗਾ। ਤਾਂ ਨਿਯਮਾਂ ਦੀ ਪਾਲਣਾ ਨਾ ਕਰਨ ਤੇ ਕੀ ਸਜ਼ਾ ਹੋਵੇਗੀ? ਦੱਸ ਦਈਏ ਕਿ ਆਨਲਾਈਨ ਮਨੀ ਗੇਮਿੰਗ ਦੀ ਪੇਸ਼ਕਸ਼ ਕਰਨ ਜਾਂ ਫਿਰ ਸਹੂਲਤ ਦੇਣ ਤੇ ਤਿੰਨ ਸਾਲ ਤੱਕ ਦੀ ਕੈਦ ਅਤੇ ਜਾਂ ਫਿਰ ਇਸ ਦੇ ਨਾਲ ਇੱਕ ਕਰੋੜ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਮਨੀ ਗੇਮਸ ਦਾ ਇਸ਼ਤਿਹਾਰ ਦੇਣ ਤੇ ਦੋ ਸਾਲ ਤੱਕ ਦੀ ਕੈਦ ਅਤੇ ਜਾਂ ਫਿਰ ਪੰਜਾਹ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਉੱਥੇ ਹੀ ਮਨੀ ਗੇਮਸ ਦੇ ਨਾਲ ਸੰਬੰਧਿਤ ਵਿੱਤੀ ਲੈਣ ਦੇਣ ਦੇ ਲਈ ਤਿੰਨ ਸਾਲ ਤੱਕ ਦੀ ਕੈਦ ਅਤੇ ਜਾਂ ਫਿਰ ਇੱਕ ਕਰੋੜ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਹਾਲਾਂਕਿ ਗੇਮਸ ਖੇਡਣ ਵਾਲਿਆਂ ਨੂੰ ਕੋਈ ਵੀ ਸਜ਼ਾ ਨਹੀਂ ਦਿੱਤੀ ਜਾਵੇਗੀ। ਵੱਡੀ ਗੱਲ ਹੈ ਕਿ ਜੇਕਰ ਤੁਸੀਂ ਗੇਮਸ ਖੇਡਦੇ ਹੋ ਤਾਂ ਖੇਡਣ ਵਾਲਿਆਂ ਨੂੰ ਕੋਈ ਵੀ ਸਜ਼ਾ ਨਹੀਂ ਹੋਵੇਗੀ। ਪੇਸ਼ ਕੀਤਾ ਗਿਆ ਆਨਲਾਈਨ ਗੇਮਿੰਗ ਬਿੱਲ ਈ-ਸਪੋਰਟਸ ਅਤੇ ਆਨਲਾਈਨ ਸੋਸ਼ਲ ਗੇਮਸ ਨੂੰ ਉਤਸ਼ਾਹਤ ਕਰਨ ਦਾ ਮਕਸਦ ਵੀ ਰੱਖਦਾ ਹੈ। ਇਸ ਦੇ ਨਾਲ ਹੀ ਗੇਮਸ ਨੂੰ ਕੰਟਰੋਲ ਕਰਨ ਦੇ ਲਈ ਇੱਕ ਵੱਖਰੀ ਅਥਾਰਟੀ ਬਣਾਈ ਜਾਵੇਗੀ, ਜੋ ਕਿ ਇਹ ਤੈਅ ਕਰੇਗੀ ਕਿ ਆਨਲਾਈਨ ਮਨੀ ਗੇਮਸ ਕਿਹੜੀਆਂ ਨੇ, ਤਾਂ ਜੋ ਮਹਿਜ਼ ਸਕਿੱਲ ਬੇਸਡ ਗੇਮਸ ਹੀ ਇਸ ਦੇ ਵਿੱਚ ਸ਼ਾਮਲ ਕੀਤੀਆਂ ਜਾ ਸਕਣ। ਦੱਸ ਦਈਏ ਕਿ ਆਨਲਾਈਨ ਮਨੀ ਗੇਮਸ ਸਮਾਜ ਦੇ ਲਈ ਇੱਕ ਵੱਡੀ ਸਮੱਸਿਆ ਰਹਿ ਚੁੱਕੀ ਹੈ। ਕਈ ਖੁਦਕੁਸ਼ੀਆਂ ਦੇ ਮਾਮਲੇ, ਹਿੰਸਕ ਹਮਲੇ ਅਤੇ ਹੋਰ ਵੀ ਚੁਣੌਤੀਆਂ ਨੇ, ਜਿਨ੍ਹਾਂ ਨੇ ਕਿ ਬੇਹੱਦ ਸਾਰੀਆਂ ਰਿਪੋਰਟਾਂ ਜਿਸ ਨੂੰ ਲੈ ਕੇ ਸਾਹਮਣੇ ਆ ਚੁੱਕੀਆਂ ਨੇ। ਦੱਸ ਦਈਏ, ਇੰਨਾ ਹੀ ਨਹੀਂ, ਇਸ ਦੇ ਨਾਲ ਆਨਲਾਈਨ ਧੋਖਾਧੜੀ ਦੇ ਮਾਮਲੇ ਵੀ ਲਗਾਤਾਰ ਵੱਧਦੇ ਰਹੇ ਨੇ। ਤਾਂ ਇਹਨਾਂ ਹੀ ਚੁਣੌਤੀਆਂ ਨੂੰ ਹੁਣ ਕੰਟਰੋਲ ਕਰਨ ਦੇ ਲਈ ਸਰਕਾਰ ਦੇ ਵੱਲੋਂ ਨਵਾਂ ਬਿੱਲ ਲਿਆਂਦਾ ਗਿਆ।